ਤੁਸੀਂ ਦੇਖੀ ਪੰਜਾਬ ਯੂਨੀਵਰਸਿਟੀ ਵਾਲੀ ਜਿਹੜੀ ਕੁੜੀ ਦੀ ਵੀਡੀਓ ਦੇਖੀ ਹੋ?
ਹਾਂਜੀ ਦੋਸਤੋ, ਪੀਯੂ ਵਾਲੀ ਕੁੜੀ ਦੇ ਇਸ ਟਾਈਮ ਪੂਰੇ ਫੁੱਲ ਚਰਚੇ ਹੋਏ ਪਏ ਨੇ ਤੇ diljit dosanjh ਨੇ ਆਪਣੇ ਲਾਈਵ ਸ਼ੋਅ ਤੋਂ ਹੀ ਇਸ ਪੀਯੂ ਵਾਲੀ ਕੁੜੀ ਬਾਰੇ ਕੁਝ ਬੋਲਿਆ ਤੇ ਕਿਹਾ ਕਿ ਸਾਨੂੰ ਮਾਣ ਹੈ ਆਪਣੀ ਧੀਆਂ ਤੇ ਕਿ ਸਾਨੂੰ ਪੰਜਾਬੀ ਬੋਲਦੀ ਹੈ ਇਹਨਾਂ ਦੇ ਖੂਨ ਦੇ ਵਿੱਚ। ਕਿਸ ਤਰ੍ਹਾਂ ਇੱਕ ਆਫੀਸਰ ਦੇ ਸਾਹਮਣੇ ਕੁੜੀ ਬੋਲ ਪਈ। ਇਹ ਛੋਟੀ ਬੱਚੀ ਦੇ ਸਾਹਮਣੇ ਪੁਲਿਸ ਵਾਲੀ ਅਫਸਰ ਖਲੋਤੀ ਸੀ ਤੇ ਜਦੋਂ ਉਸਨੇ ਬਾਂਹ ਫੜੀ ਕੁੜੀ ਦੀ ਤੇ ਉਸਨੇ ਦਬਕਾ ਮਾਰ ਕੇ ਬੋਲਿਆ, ਮੇਰੀ ਬਾਂਹ ਨੂੰ ਛੱਡ ਦੇ। ਪੀਯੂ ਵਾਲੀ ਕੁੜੀ ਦੀ ਇਹ ਗੱਲ ਸੁਣ ਕੇ ਪੁਲਿਸ ਅਫਸਰ ਵੀ ਇੱਕ ਵਾਰੀ ਕੰਬ ਗਈ ਸੀ ਕਿ ਇਹ ਮੇਰੇ ਨਾਲ ਕਿੱਦਾਂ ਗੱਲ ਕਰਦੀ ਪਈ ਏ। ਇਸ ਕੁੜੀ ਨੇ ਪੂਰੀ ਦਿਖਾਈ ਦਲੇਰੀ ਤੇ ਪੁਲਿਸ ਵਾਲਿਆਂ ਨੂੰ ਪਿੱਛੇ ਹਟਾ ਕੇ ਯੂਨੀਵਰਸਿਟੀ ਦੇ ਅੰਦਰ ਦਾਖਲ ਹੋ ਗਈ। ਤੇ ਜਦੋਂ ਕੁੜੀ ਦੀ ਇੱਕ ਇੰਟਰਵਿਊ ਲਈ ਗਈ ਤਾਂ ਉਹਨੇ ਦੱਸਿਆ ਕਿ ਮੈਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੀ ਰਹਿਣ ਵਾਲੀ ਹਾਂ ਤਾਂ ਇੰਨੀ ਕੁ ਦਲੇਰੀ ਤਾਂ ਸਾਡੀ ਬਣਦੀ ਹੀ ਹੈ, ਕਿਉਂਕਿ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹਾਂ, ਧੀਆਂ ਹਾਂ। ਤੇ diljit dosanjh ਨੇ ਇਸ ਕੁੜੀ ਦੀ ਪੂਰੀ ਸਪੋਰਟ ਕੀਤੀ ਹੈ ਕਿ ਕਿਹਾ ਹੈ ਕਿ ਪੰਜਾਬ ਯੂਨੀਵਰਸਿਟੀ ਸਾਡੀ ਹੈ ਤੇ ਸਾਡੇ ਕੋਲ ਹੀ ਰਹਿਣੀ ਚਾਹੀਦੀ ਹੈ। ਬਾਕੀ ਦੇਖੋ ਦੋਸਤੋ diljit dosanjh ਦੀ ਇਹ ਪੂਰੀ ਵੀਡੀਓ। ਪੀਯੂ ਵਾਲੀ ਕੁੜੀ ਦੇ ਲਈ ਕਮੈਂਟ ਦੇ ਵਿੱਚ ਇੱਕ ਵਧੀਆ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ ਦੋਸਤੋ।
ਤੁਸੀਂ ਦੇਖੀ ਪੰਜਾਬ ਯੂਨੀਵਰਸਿਟੀ ਵਾਲੀ ਜਿਹੜੀ ਕੁੜੀ ਦੀ ਵੀਡੀਓ ਦੇਖੀ ਹੋ? ਬਾਂਹ ਛੱਡ ਕੇ ਜੀ। ਸਾਡੇ ਸਾਰਿਆਂ ਵੱਲੋਂ ਇਹੀ ਸੰਦੇਸ਼ ਹੈ ਜੀ, ਪੰਜਾਬ ਯੂਨੀਵਰਸਿਟੀ ਪੰਜਾਬ ਕੋਲ ਚਾਹੀਦੀ ਹੈ। ਅਸੀਂ ਇਸ ਹੱਕ ਦੇ ਵਿੱਚ, ਅਸੀਂ ਜਿੱਥੇ ਵੀ ਆਪਣਾ ਕੰਮ ਕਰਦੇ ਪਏ ਉਹਨਾਂ ਦੇ ਨਾਲ, ਉਹ ਆਪਣਾ ਕੰਮ ਕਰਦੇ ਪਏ, ਅਸੀਂ ਆਪਣਾ ਕੰਮ ਕਰਦੇ ਪਏ। ਜਿਹੜੀ ਚੀਜ਼ ਪੰਜਾਬ ਦੀ ਉਹ ਪੰਜਾਬ ਕੋਲ ਰਹਿਣੀ ਚਾਹੀਦੀ ਹੈ। ਤੇ ਜਿਹੜੀਆਂ ਕੁੜੀਆਂ ਨੇ ਹੌਸਲਾ ਦਿਖਾਇਆ, ਉਹਨਾਂ ਕੁੜੀਆਂ ਲਈ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਤੁਹਾਡੇ ਸਾਰਿਆਂ ਵੱਲੋਂ। Thank you so much. ਕਿੱਥੇ ਸੀ?